ਹੋਰ ਕੀ ਹਾਲ ਵੀਰੇ? ਠੀਕ ਹੋ? ਮਹਾਰਾਜ ਠੀਕ ਰੱਖੇ। ਯਾਰ, ਸ਼ੇਅਰ ਸ਼ੂਰ ਕਰ ਦਿਆ ਕਰੋ, ਕਮੈਂਟ ਵੀ ਕਰਿਆ ਕਰੋ ਯਾਰ। ਕੀ ਚੱਕਰ ਆ? ਚੰਗੇ ਨਹੀਂ ਲੱਗਦੇ ਗੀਤ? ਜੇ ਚੰਗੇ ਲੱਗੇ ਤੇ ਕਮੈਂਟ ਕਮੈਂਟ ਕਰ ਦਿਆ ਕਰੋ ਯਾਰ। ਠੀਕ ਹੈ, ਸੁਣਿਓ ਯਾਰ। ਤੈਨੂੰ ਕਰੂੰ ਨਾ ਮੈਂ ਯਾਦ ਕਦੇ ਜ਼ਿੰਦਗੀ ਦੇ ਵਿੱਚ, ਦਿਲ ਆਪਣੇ ਦੇ ਵਿੱਚ ਇੰਨੀ ਪਾ ਦੂੰਗਾ ਮੈਂ ਵਿੱਥ। ਦੇ ਦੇ ਕੇ ਦੁੱਖ ਨੀ ਮੈਂ ਦਿਲ ਆਪਣੇ ਨੂੰ ਇੰਨਾ ਪੱਥਰ ਬਣਾਊ। ਦਿਲ 'ਚ ਖਿਆਲ ਬੜੀ ਦੂਰ ਵੈਰਨੇ ਨੀ, ਸਾਡੇ ਬੁੱਲਾਂ ਉੱਤੇ ਕਦੇ ਤੇਰਾ ਜ਼ਿਕਰ ਨਾ ਆਊ। ਦਿਲ 'ਚ ਖਿਆਲ ਬੜੀ ਦੂਰ ਵੈਰਨੇ ਨੀ, ਸਾਡੇ ਬੁੱਲਾਂ ਉੱਤੇ ਕਦੇ ਤੇਰਾ ਨਾਮ ਵੀ ਨਾ ਆਊ। ਬਚਪਨ ਵਿੱਚ ਸੀਗੀ ਮੇਰੇ ਦਿਲ ਦੀ ਤੂੰ ਰਾਣੀ, ਸਭ ਕੁਝ ਭੁੱਲ ਗਈ ਏਂ ਸਾਡੇ ਪਿਆਰ ਦੀ ਕਹਾਣੀ, ਅੱਜ ਹੋ ਗਈ ਤੂੰ ਸਿਆਣੀ। ਕਦੇ ਆਖੂਗਾ ਨਾ ਦਿਲ ਤੈਨੂੰ ਫੇਰ ਪਵਾਂ ਮਿਲ, ਬੜੀ ਯਾਦ ਆਉਂਦੀ ਰਹਿੰਦੀ ਸਾਨੂੰ ਉਹ ਮਰ ਜਾਣੀ। ਯਾਦ ਤੇਰੀ ਚੰਦਰੀ ਨੂੰ ਚੰਦਰੀਏ ਨੀ ਮੈਂ ਨਾ ਕਦੇ ਮਿੱਤਰ ਬਣਾਊ। ਦਿਲ 'ਚ ਖਿਆਲ ਬੜੀ ਦੂਰ ਵੈਰਨੇ ਨੀ, ਸਾਡੇ ਬੁੱਲਾਂ ਉੱਤੇ ਕਦੇ ਤੇਰਾ ਜ਼ਿਕਰ ਨਾ ਆਊ। ਦਿਲ 'ਚ ਖਿਆਲ ਬੜੀ ਦੂਰ ਵੈਰਨੇ ਨੀ, ਸਾਡੇ ਬੁੱਲਾਂ ਉੱਤੇ ਕਦੇ ਤੇਰਾ ਨਾਮ ਵੀ ਨਾ ਆਊ। ਸਾਡੇ ਦਿਲ ਵਿੱਚ ਤਾਣ ਕੇ ਤੂੰ ਪਿਆਰ ਵਾਲਾ ਤਾਣਾ, ਤੇਰੀ ਬੇਵਸੀ ਸਮਝਾਂ ਕਿ ਸ਼ੌਕ ਤੇਰਾ ਜਾਣਾ, ਪਿਆਰ ਭੁੱਲ ਗਈ ਪੁਰਾਣਾ। ਖੁਦ ਬਣ ਕੇ ਹਵਾ ਆਪੇ ਗਈ ਏ ਤੂੰ ਢਾਹ, ਸਾਡੇ ਦਿਲ ਵਿੱਚ ਪਹਿਲਾਂ ਨਹੀਂ ਸੀ ਆਲ੍ਹਣਾ ਬਣਾਣਾ। ਖੂਨ ਵਿੱਚ ਰਲ ਕੇ ਤੂੰ ਜ਼ਿੰਦਗੀ ਗਾਲੇਂਗੀ, ਨਾ ਮੈਂ ਖੂਨ ਚ ਰਲਾਊ। ਦਿਲ 'ਚ ਖਿਆਲ ਬੜੀ ਦੂਰ ਵੈਰਨੇ ਨੀ, ਸਾਡੇ ਬੁੱਲਾਂ ਉੱਤੇ ਕਦੇ ਤੇਰਾ ਜ਼ਿਕਰ ਨਾ ਆਊ। ਦਿਲ 'ਚ ਖਿਆਲ ਬੜੀ ਦੂਰ ਵੈਰਨੇ ਨੀ, ਸਾਡੇ ਬੁੱਲਾਂ ਉੱਤੇ ਕਦੇ ਤੇਰਾ ਨਾਮ ਵੀ ਨਾ ਆਊ। ਤੁਹਾਡੀ ਉੱਚੀ ਏ ਆਵਾਜ਼, ਤੁਸੀਂ ਖੁਦ ਵੀ ਜੇ ਉੱਚੇ, ਸਾਡੀ ਕਿਸਮਤ ਮਾੜੀ, ਸਾਡੇ ਕਰਮ ਨੇ ਸੁੱਤੇ, ਸਾਡੇ ਨਾ ਨਸੀਬ ਰੁੱਸੇ। ਇੱਕ ਮੱਧਰਾਂ ਦਾ ਰਾਜ ਕਰ ਗਈ ਤੂੰ ਬਰਬਾਦ, ਗਹਿਰੇ ਜ਼ਖਮ ਤੂੰ ਦੇ ਗਈ ਰਾਣੀ ਉਹਦੇ ਦਿਲ ਉੱਤੇ। ਸਾਡਾ ਦਿਲ ਤੋੜ ਜਾਣ ਵਾਲੀ ਦਾ ਕੋਈ ਸਾਨੂੰ ਦੁੱਖ ਫਿਕਰ ਨਾ ਆਊ। ਦਿਲ 'ਚ ਖਿਆਲ ਬੜੀ ਦੂਰ ਵੈਰਨੇ ਨੀ, ਸਾਡੇ ਬੁੱਲਾਂ ਉੱਤੇ ਕਦੇ ਤੇਰਾ ਜ਼ਿਕਰ ਨਾ ਆਊ। ਦਿਲ 'ਚ ਖਿਆਲ ਬੜੀ ਦੂਰ ਵੈਰਨੇ ਨੀ, ਸਾਡੇ ਬੁੱਲਾਂ ਉੱਤੇ ਕਦੇ ਤੇਰਾ ਨਾਮ ਵੀ ਨਾ ਆਊ। ਠੀਕ ਹੈ ਵੀਰੇ, ਚਾੜ੍ਹ ਦਿਓ ਝੰਡਾ। ਓਕੇ, ਠੀਕ ਹੈ ਜੀ।